ਲਾਗੂ ਹੋਇਆ, ਇਹ ਬੜਾ ਲਚਕੀਲਾ ਸੰਵਿਧਾਨ ਹੈ। ਇਹ ਸਾਡੇ ਸਾਰੇ ਲੋਕਾਂ ਵਾਸਤੇ ਮਾੜਾ ਵਾ ਤੇ ਜਿਹੜੇ ਤਗੜੇ ਲੋਕ ਨੇ, ਮੰਤਰੀਆਂ ਮੁੰਤਰੀਆਂ ਵਾਲੇ ਵਾਸਤੇ ਚੰਗਾ ਆ। ਇਹ ਸਾਨੂੰ ਸਾਰਿਆਂ ਨੂੰ ਪਤਾ ਵਾ ਕਿ ਇਹ ਬੜਾ ਲਚਕੀਲਾ ਵਾ, ਪਰ ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ। ਇਹ ਬੜਾ ਲਚਕੀਲਾ, ਸਾਡੇ ਵਾਸਤੇ ਖਤਰਨਾਕ ਹੀ ਖਤਰਨਾਕ ਹੈ।
ਭਾਈ, ਰੱਬ ਜੋ ਕਰਦਾ, ਬਹੁਤ ਵਧੀਆ ਕਰਦਾ। ਕਹਿੰਦੇ ਬੰਦੇ ਨੂੰ ਸਮਝ ਨਹੀਂ ਆਉਂਦੀ, ਪਰਮਾਤਮਾ ਜੋ ਕਰਦਾ, ਬਹੁਤ ਵਧੀਆ ਕਰਦਾ। ਜਿਵੇਂ ਗੁਰਬਾਣੀ ਵੀ ਲਿਖਿਆ ਕਿ ਸਿਮਰਤ ਸਾਸਤਰ ਵੇਦ ਸਭੈ, ਬਹੁ ਭੇਦ ਕਹੇ ਹਮ ਏਕ ਨਾ ਜਾਣੈ। ਇੱਕ ਰਾਜਾ ਸੀ ਇਸ ਤਰ੍ਹਾਂ, ਉਹ ਸਵੇਰੇ
ਚੈਸਟ ਪੇਨ ਹੋ ਰਹੀ ਹੈ। ਫੇਫੜੇ ਦੇ, ਇਹ ਫੇਫੜਾ ਸੱਜਾ ਖੱਬਾ, ਵਿਚਕਾਰ ਸਾਡੇ ਹੈਗਾ ਹਾਰਟ। ਤਾਂ ਸਾਡੇ ਖੂਨ ਸਾਫ਼ ਕੇ ਹਾਰਟ ਨੂੰ, ਤੇ ਫੇਫੜਾ ਹੀ ਕੰਮ ਨਹੀਂ ਕਰੇਗਾ, ਖੂਨ ਸਾਫ਼ ਹੋ ਜਾਏਗਾ। ਵੱਡੇ ਸਮੱਸਿਆ ਜਿਹੜਾ ਓਲਡ ਏਜ ਸਮੱਸਿਆ ਕੀ ਹੈ? ਓਲਡ ਏਜ ਸਮੱਸਿਆ ਦਰਦ, ਅੱਖਾਂ ਦੀ ਕਮਜ਼ੋਰੀ, ਕੰਨਾਂ ਦੀ ਕਮਜ਼ੋਰੀ, ਹੱਥ ਕੰਬਣੇ, ਸਰੀਰ ਕੰਬਣਾ, ਖੜੇ ਨਹੀਂ ਹੋਣਾ। ਫੋਨ ਤੇ ਆਦਮੀ ਬੋਲਦਾ, ਫਿਰ ਬੋਲਿਆ ਵੀ ਜਾਂਦਾ, ਹਰ ਚੀਜ਼ ਜਾਣੀ ਹੈ। ਸੋ ਇਸ ਕਰਕੇ ਜਿਹੜੀ ਓਲਡ ਏਜ ਸਮੱਸਿਆ ਦਾ ਸਭ ਤੋਂ ਪਹਿਲੇ ਹੈਗੀ ਹੈ ਫੇਫੜਿਆਂ ਦੀ, ਲੰਗ ਦੀ। ਲੰਗ ਜਿਹੜੇ ਦਾ ਉਹ ਬੜਾ ਕੰਮ ਕਰਦੇ ਨੇ। ਐਕਸਚੇਂਜ ਆਫ ਗੈਸਸ। ਮੈਂ ਸਰੀਰ ਬਾਰੇ ਗੱਲ ਕਰਦੀ, ਮੈਂ ਕੋਈ ਸਾਡੀ ਪੋਲਿਟਿਕਸ ਕੋਈ ਨਹੀਂ ਹੈਗੀ। ਪਤਾ ਲੱਗਿਆ ਤੇ ਬਾਬੇ ਨਾਨਕ ਨੇ ਕਿਹਾ, "ਦੁੱਖ ਦਾਰੂ ਸੁਖ ਰੋਗ ਭਇਆ।" ਜਿਹੜਾ ਬੰਦਾ ਮਿਹਨਤ ਕਰਦਾ, ਉਹ ਸੁਖੀ ਰਹਿੰਦਾ, ਜਿਹੜਾ ਬੰਦਾ ਮਿਹਨਤ ਕਰਦਾ, ਉਹ ਦੁਖੀ ਹੁੰਦਾ। ਠੀਕ ਹੈ, ਸਾਡੇ ਜਿਹੜੇ ਫਾਰਮੂਲੇ ਨੇ, ਇਹ ਬਾਬੇ ਨਾਨਕ ਨੇ ਕਿਹਾ, "ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ।"
ਸਰਵਿਸ ਕਰਦੇ ਪਏ ਆ ਔਰ ਇਹਨਾਂ ਦੀ ਕਲਾਸ ਦੇ ਵਿੱਚ 50-60
ਔਰ ਉਹਦੇ ਵਿੱਚ 2 ਘੰਟੇ ਰੂਟੀਨ ਦੇ ਵਿੱਚ ਯੋਗ ਕਰਾਉਣਾ, ਪ੍ਰਾਣਾਯਾਮ ਕਰਾਉਣਾ ਪੈਂਦਾ ਘੰਟਾ। ਪ੍ਰਾਣਾਯਾਮ ਕਰਾਉਣ ਤੋਂ ਬਾਅਦ ਫਿਰ ਉਹ ਜਿਹੜੇ ਜ਼ਰੂਰੀ ਆਸਣ ਨੇ, ਜੇ ਕਿਸੇ ਬਿਮਾਰੀ ਦੇ ਆਸਣ ਨੇ ਤੁਸੀਂ, ਫਿਰ ਉਹ ਆਸਣ ਕਰਦੇ। ਤੇ ਬਹੁਤ ਸਾਰੇ ਸਾਥੀ ਜਿਹੜੇ ਨੇ ਔਰ ਜ਼ਰੂਰੀ ਚੀਜ਼ ਹੈ ਕਿ ਆਪਾਂ ਨੂੰ ਯੋਗ ਨਾਲ ਜੁੜਨਾ ਪੈਂਦਾ ਔਰ ਯੋਗ ਦਾ ਟਾਈਮ ਕੱਢਣਾ ਪੈਂਦਾ। ਜਦੋਂ ਬੰਦਾ ਯੋਗ ਨਾਲ ਉੱਠ ਗਿਆ, ਫਿਰ ਉਹ ਬਿਮਾਰ ਨਹੀਂ ਹੋ ਸਕਦਾ। ਜੇ ਹੋਏਗਾ ਤੇ ਉਹ ਆਪਣੇ ਆਪ ਉਹਦੇ ਸਰੀਰ ਨੇ ਠੀਕ ਕਰ ਲੈਣਾ। ਜੇ ਕੋਈ ਬਿਮਾਰੀ ਹੋਣ ਲੱਗਦੀ ਹੈ ਨਾ, ਤੇ ਉਹ ਜਿਹੜੇ ਸਾਡਾ ਸਰੀਰ ਹੈ, ਉਹ ਬਿਮਾਰੀ ਤੇ ਆਉਣ ਲੱਗੇ ਤੇ ਉਹਦਾ ਕੰਟਰੋਲ ਹੋ। ਇਸ ਕਰਕੇ ਸਾਰੇ ਸਾਥੀ ਨੇ ਜ਼ਿਕਰ ਕੀਤਾ, ਉਹਨਾਂ ਗੱਲਾਂ ਦੱਸੀਆਂ। ਔਰ ਜਿਹੜੇ ਕਰਾਉਣਾ ਯੋਗ ਇਹਦੇ।
ਜਿਹੜੇ ਜਿੰਨੇ ਅੰਗ ਨੇ ਅੱਠ ਦੇ ਅੱਠ, ਜਿਹੜਾ ਬੰਦਾ ਉਹਨਾਂ ਅੱਠ ਅੰਗਾਂ ਨੂੰ ਫੋਲੋ ਕਰ ਲੈਂਦਾ, ਖਾਸ ਤੌਰ ਤੇ ਯਮ ਨਿਯਮ ਜਿਹੜੇ ਨੇ ਸਾਡੇ ਸਮਾਜ ਨੂੰ ਸੰਬੰਧਿਤ ਹੈ। ਤੇ ਜਿਹੜਾ ਯਮ ਨਿਯਮ ਤੇ ਕਾਮਨ ਜਦ ਤੱਕ ਜਾਂਦੇ ਨੇ, ਜਿਹੜਾ ਬੰਦਾ ਯਮ ਤੇ ਨਿਯਮ ਜਿਹੜੇ ਨੇ ਉਹਨਾਂ ਨੂੰ ਅਡਾਪਟ ਕਰ ਲੈਂਦਾ, ਆਪਣੇ ਰੂਟੀਨ ਦੇ ਵਿੱਚ, ਰੋਜ਼ਾਨਾ ਜੀਵਨ ਦੇ ਵਿੱਚ ਅਡਾਪਟ ਕਰ ਲੈਂਦਾ, ਉਹਨੂੰ ਪ੍ਰੋਬਲਮ ਹੀ ਕੋਈ ਨਹੀਂ। ਸਮਾਜਿਕ ਤੌਰ ਤੇ ਨਾ ਘਰੇਲੂ ਤੌਰ ਤੇ ਪ੍ਰੋਬਲਮ ਉਹਦੀ ਖਤਮ ਹੋ ਜਾਂਦੀ ਹੈ, ਜਿਸ ਕਰਨੇ ਕੱਖ ਨਹੀਂ ਤੇ ਸੋਚ ਨੂੰ ਬਦਲ।
ਸਬਜੈਕਟ ਭਾਵੇਂ ਉਹ ਨਸ਼ਾ ਆ, ਭਾਵੇਂ ਉਹ ਡੋਰ ਦਾ ਆ ਜਾਂ ਕੋਈ ਵੀ ਆ, ਆਪਾਂ ਸਮਝਦੇ ਹਾਂ ਵੀ ਜਿੰਨਾ ਚਿਰ ਤੱਕ ਉਹ ਜਿਸ ਤਰ੍ਹਾਂ ਜਿਹੜਾ ਵੀ ਰੂਲਿੰਗ ਪਾਰਟੀ ਆ ਜਾਂ ਜਿਹੜਾ ਰਾਜਾ, ਜੇ ਉਹ ਚਾਹਵੇ ਤੇ ਜਿੰਨੀਆਂ ਏਜੰਸੀਆਂ ਹਿੰਦੁਸਤਾਨ 'ਚ ਕੰਮ ਕਰਦੀਆਂ ਪ੍ਰੀਵੈਂਟਿਵ ਮੈਜ਼ਰ ਵਾਸਤੇ, ਕੰਟਰੋਲਿੰਗ ਮੈਜ਼ਰ ਵਾਸਤੇ, ਤੁਸੀਂ ਪੁਲਿਸ ਡਿਪਾਰਟਮੈਂਟ ਵੇਖ ਲਓ, ਗਾਂਹ ਅੱਗੇ 36, 37 ਮਹਿਕਮੇ ਬਣਾਤੇ ਉਹਨਾਂ ਨੇ ਪੁਲਿਸ ਡਿਪਾਰਟਮੈਂਟ ਦੇ, ਹਰ ਇੱਕ ਨੂੰ ਵੱਖੋ ਵੱਖਰਾ ਵਿੰਗ ਦੇਤਾ, ਵੱਖੋ ਵੱਖਰਾ। ਪਰ ਜਦੋਂ ਆਪਾਂ ਰਿਜ਼ਲਟੈਂਟ ਵੇਖਦੇ ਹਾਂ ਤੇ ਜ਼ੀਰੋ ਤੇ ਵੱਖਰੀ ਗੱਲ, ਨੈਗੇਟਿਵ ਹੀ ਜਾਂਦਾ ਵਾ, ਕਿਉਂਕਿ ਸਦਾ ਸ਼ਿਕਾਇਤਾਂ ਹੀ ਆਉਂਦੀਆਂ, ਕਦੀ ਕੋਈ ਬੰਦਾ ਖੁਸ਼ ਹੋ ਕੇ ਨਹੀਂ ਆਇਆ ਵੀ ਮੇਰਾ ਬੜਾ ਵਧੀਆ ਜੈਨੂਅਨ ਕੰਮ ਸੀ ਤੇ ਜਾਂਦਿਆਂ ਹੀ ਹੱਲ ਹੋ ਗਿਆ, ਇਹ ਕਦੀ ਨਹੀਂ ਕਿਸੇ ਨੇ ਕਿਹਾ। ਸੋ ਇਸੇ ਤਰ੍ਹਾਂ ਬਾਕੀ ਮਹਿਕਮੇ 'ਚ ਵੀ ਆ। ਇਹ ਜਿਹੜਾ ਦੌਰ ਆ, ਇਹ ਸਰਕਾਰਾਂ ਦਾ ਪੈਦਾ ਕੀਤਾ, ਅਫਸਰਸ਼ਾਹੀ ਦਾ ਪੈਦਾ ਕੀਤਾ। ਔਰ ਉਹਦੇ ਜਿਹੜੀ ਇਸ ਚੱਕੀ ਦੇ ਵਿੱਚ ਅਸੀਂ ਲੋਕ ਪੀਸ ਰਹੇ ਹਾਂ, ਜਿਹੜੇ ਮਤਲਬ ਆਪਣੇ ਤੌਰ ਨੂੰ, ਆਪਣੇ ਆਪ ਨੂੰ ਇੱਕ ਆਰਗੇਨਾਈਜ਼ ਕਰਕੇ ਜਿਹੜਾ ਆਪਾਂ ਇਸ ਐਂਗਲ ਤੇ ਨਹੀਂ ਖਲੋਤੇ ਕਾਰਪੋਰੇਸ਼ਨ ਦੇ, ਕਿਉਂਕਿ ਇਹਦੀਆਂ ਤਿੰਨ ਚਾਰ ਸਟੇਜਾਂ ਹੀ ਆ। ਜੇ ਕਾਰਪੋਰੇਸ਼ਨ ਦਾ ਅਸੀਂ ਚੁਣ ਕੇ ਭੇਜਦੇ ਹਾਂ ਤੇ ਸਾਡਾ ਮਤਲਬ ਸਾਨੂੰ ਆਸ ਹੀ ਹੁੰਦੀ ਆ ਕਿ ਸਾਨੂੰ ਪਾਣੀ ਦੀ ਸਮੱਸਿਆ, ਸੀਵਰੇਜ ਦੀ, ਸਫਾਈ ਦੀ, ਦੂਜੀਆਂ ਤੀਜੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਨੇ, ਇਹ ਹੱਲ ਕਰੂਗੇ, ਇਸ ਕਰਕੇ ਚੁਣ ਕੇ ਭੇਜਦੇ। ਇਹ ਪਾਣੀ ਹੈ ਨਹੀਂ। ਫੇਰ ਕਹਿੰਦਾ ਜਿਹਦੇ 'ਚ ਪਾਣੀ ਹੈ ਨਹੀਂ, ਉਹਦੇ ਵਿੱਚ ਆਏ ਤਿੰਨ ਤਾਰੂ ਤਰਨ ਵਾਸਤੇ। ਜਿਹਦੇ 'ਚ ਪਾਣੀ ਹੈ ਨਹੀਂ, ਉਹਦੇ 'ਚ ਆਏ ਤਿੰਨ ਤਾਰੂ ਤਰਨ ਵਾਸਤੇ। ਦੋ ਡੁੱਬ ਗਏ, ਇੱਕ ਨੂੰ ਤਰਨਾ ਹੀ ਨਹੀਂ ਆਉਂਦਾ। ਫੇਰ ਕਹਿੰਦੇ ਵੀ ਜਿਹਨੂੰ ਤਰਨਾ ਨਹੀਂ ਆਉਂਦਾ, ਉਹਦੇ ਸਹੁਰਿਆਂ ਤੋਂ ਆਈਆਂ ਤਿੰਨ ਮੱਝਾਂ। ਉਹ ਕਹਿੰਦਾ ਦੋ ਬਹਿਕਲ ਤੇ ਇੱਕ ਉੱਠਦੀ ਨਹੀਂ। ਫੇਰ ਕਹਿੰਦਾ ਵੀ ਜਿਹੜੀ ਉੱਠਦੀ ਨਹੀਂ, ਉਹਨੇ ਦਿੱਤੇ ਤਿੰਨ ਕੱਟੇ। ਦੋ ਜੰਮਦਿਆਂ ਮਰ ਗਏ, ਤੀਜਾ ਉੱਠਿਆ ਹੀ ਨਹੀਂ। ਕਹਿੰਦਾ ਉਹ ਜਿਹੜਾ ਉੱਠਦਾ ਨਹੀਂ ਸੀ, ਉਹਦੇ ਵੱਟੇ 3 ਰੁਪਈਏ, ਦੋ ਖੋਟੇ, ਇੱਕ ਚੱਲਦਾ ਹੀ ਨਹੀਂ। ਤੇ ਕਹਿੰਦਾ ਜਿਹੜਾ ਚੱਲਦਾ ਨਹੀਂ, ਉਦੋਂ ਕਿਉਂਕਿ ਜਿਹੜੇ ਰੁਪਈਏ ਸੀ ਉਹ ਸਿੱਕੇ ਕਾਇਨ ਚਾਂਦੀ ਦੇ ਦੂਜੇ ਸੀਗੇ, ਉਹ ਕਹਿੰਦਾ ਜਿਹੜਾ ਚੱਲਦਾ ਨਹੀਂ ਉਹਨੂੰ ਵੇਖਣਾ ਤਿੰਨ ਸੁਨਿਆਰੇ, ਦੋ ਅੰਨ੍ਹੇ, ਇੱਕ ਨੂੰ ਦੀਂਹਦਾ ਹੀ ਨਹੀਂ। ਕਹਿੰਦਾ ਫਿਰ ਜਿਹਨੂੰ ਦੀਂਹਦਾ ਨਹੀਂ ਸੀ ਉਹਨੂੰ ਆਏ ਤਿੰਨ ਘਸੁੰਨਾਂ ਵਾਲੇ, ਆਪਾਂ ਇੱਥੋਂ ਭੇਜੇ ਜਿਹੜੇ ਆ ਪਿੱਛੇ ਤੋਂ। ਉਹ ਆਂਹਦਾ ਇੱਕ ਕਿੱਧਰੋਂ ਮਾਰੇ, ਇੱਕ ਕਿੱਧਰੋਂ ਮਾਰੇ, ਕਹਿੰਦਾ ਗੱਲ ਬੱਗੀ ਲੱਭੀ। ਸੋ ਇਸ ਕਰਕੇ ਤੁਸੀਂ ਅੰਦਾਜ਼ਾ ਲਾ ਲਓ ਕਿ ਇਹ ਮਾਹੌਲ ਮਤਲਬ ਸਿਆਸੀ ਜਿਹੜਾ ਵਾ ਸਾਡੇ ਚੱਲਣ ਡਿਆ ਵਾ।
ਸੀਨੀਅਰ ਸਿਟੀਜ਼ਨ ਅੱਜ ਸਾਡੀ ਮੀਟਿੰਗ ਕੀਤੀ ਔਰ ਆਪਾਂ ਆਪਣਾ ਇਕੱਠੇ ਹੋਏ ਹਾਂ, ਕਾਫੀ ਬੰਦੇ, 40-50 ਬੰਦੇ ਇਕੱਠੇ ਹੋਏ ਤੇ ਸਾਡੀ ਨਵੀਂ ਬਣਾਈ ਗਈ ਹੈ ਸਾਡੀ। ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਮੈਂਬਰ ਆਏ ਨੇ, ਵੀ ਉਹਨਾਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ, ਵਧਾਈ ਦਿੰਦੇ ਹਾਂ ਤੇ ਉਹਨਾਂ ਅਟੈਂਡ ਕੀਤਾ। ਧੰਨਵਾਦ।
ਮੈਂ ਜੋਗੀ ਸ਼ਰਮਾ, ਪ੍ਰਧਾਨ ਸੀਨੀਅਰ ਸਿਟੀਜ਼ਨ ਫੋਰਮ ਗਰੀਨ ਫੀਲਡ, ਮਜੀਠਾ ਰੋਡ ਅਤੇ ਡਾਇਮੰਡ ਐਵਨਿਊ। ਅੱਜ 26 ਜਨਵਰੀ ਗਣਤੰਤਰ ਦਿਵਸ ਹੈ। ਸਾਡੀ ਲਗਾਤਾਰ ਜਿਹੜੀ ਮੀਟਿੰਗਾਂ ਹੁੰਦੀਆਂ, ਉਹ ਸਾਲ ਦੇ ਵਿੱਚ ਤਿੰਨ ਚਾਰ ਹੁੰਦੀਆਂ, ਲੇਕਿਨ 15 ਅਗਸਤ ਤੇ 26 ਜਨਵਰੀ ਨੂੰ ਦੋ ਦਿਨ ਨੈਸ਼ਨਲ ਡੇ, ਇਹ ਸਪੈਸ਼ਲ ਤੌਰ 'ਤੇ ਸਾਡੀਆਂ ਮੀਟਿੰਗਾਂ ਹੁੰਦੀਆਂ। ਇਹਦੇ ਵਿੱਚ ਅਸੀਂ ਆਪਣੇ ਜੋ ਸੰਵਿਧਾਨ ਨੇ ਸਾਨੂੰ ਅਧਿਕਾਰ ਦਿੱਤੇ ਨੇ ਜਾਂ ਜੋ ਸਾਡੀਆਂ ਡਿਊਟੀਜ਼ ਨੇ, ਉਹਦੇ ਵਾਸਤੇ ਅਸੀਂ ਜਾਗਰੂਕ ਇੱਕ ਦੂਜੇ ਨੂੰ ਕਰਨੇ ਸਾਰੇ ਮਿਲ ਕੇ, ਔਰ ਸਾਰੇ ਮਿਲ ਕੇ ਅਸੀਂ ਇਸ ਡੇ ਨੂੰ ਮਨਾਉਂਦੇ। ਤਾਂ ਅੱਜ ਸਾਰੇ ਸਾਥੀ ਸਾਡੇ ਇੱਥੇ ਇਕੱਠੇ ਹੋਏ ਸੀਗੇ, ਜਿਨ੍ਹਾਂ ਨੇ 2 ਘੰਟੇ 3 ਤੋਂ 5 ਮੀਟਿੰਗ ਰੱਖੀ ਹੈ। ਉਹ 'ਚ ਸਾਰਿਆਂ ਆਪਣੇ ਆਪਣੇ ਵਿਚਾਰ ਰੱਖੇ ਨੇ ਔਰ ਉਹਨਾਂ ਸਾਰਿਆਂ ਨੂੰ ਅਸੀਂ ਇਸ ਗੱਲ ਦੀ ਵਧਾਈ ਦਿੱਤੀ।